ਯਾਰ, ਜੋ ਬੰਨ ਹੈ ਨਾ, ਇਹ ਪਾਕਿਸਤਾਨ ਆ ਗਿਆ ਪਰੇ।
ਹਾਂ,
ਉਹ ਨਹੀਂ, ਬੰਨ ਇਹ ਪਾਕਿਸਤਾਨ ਦਾ ਹੈ।
ਬੰਨ ਆਪਣੇ ਚ ਆ ਆਹ ਵਾਲਾ।
ਆ ਪਾਕਿਸਤਾਨ ਦਾ ਹੈ, ਜੋ ਤਾਰ ਲੱਗੀ ਹੋਈ ਹੈ ਜਿਹੜੀ, ਉਹ ਆਪਣੀ ਹੈ ਤਾਰ।
ਅੱਛਾ
ਇੱਥੋਂ ਅਗਰ ਦੋ ਕਿੱਲੇ ਦੀ ਏਰੀਆ ਹੈਗਾ ਜਿਹੜਾ ਨਾਲ ਪਾਕਿਸਤਾਨ ਨਾਲ ਆ ਗਿਆ।
ਅੱਛਾ, ਉਹ ਪਾਕਿਸਤਾਨ ਆ।
ਹਾਂ,
ਠੀਕ ਹੈ, ਠੀਕ ਹੈ। ਬੰਨ ਉਧਰ ਆ।
ਬੰਨ ਉਧਰ ਹੈ।
ਓਕੇ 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 ਓਕੇ, ਠੀਕ ਆ। ਤੇ ਇਹ ਤਾਰ ਆਪਾਂ ਨੂੰ ਦੇਖਣ ਦੇਣਗੇ ਕਿ ਨਹੀਂ?
ਨਹੀਂ ਨਹੀਂ ਨਹੀਂ, ਇਹ ਨਾ ਬੜਾ ਇਸ ਤਰ੍ਹਾਂ ਨਾ ਬੀ ਐਸ ਐਫ ਦਾ ਹੈਗਾ ਉੱਥੇ ਏਰੀਆ।
ਇੱਥੇ ਨਹੀਂ ਜਾਣ ਦਿੰਦੇ ਹਨਾ। ਚਲ ਬੰਦ ਕਰ ਦੇ। ਆਪਾਂ ਜਿਹੜਾ ਪਿੰਡ ਦੇਖਣਾ ਨਾ ਹੁਣ ਫਾਜ਼ਿਲਕਾ ਦੀ ਸੈਰ ਦੇ ਵਿੱਚ, ਮੈਂ ਕਹਿੰਦਾ ਉਹ ਪਿੰਡ ਤੱਕ ਪਹੁੰਚਣਾ ਤਾਂ ਬਹੁਤ ਦੂਰ ਦੀ ਗੱਲ, ਆਪਾਂ ਮੈਪ ਜ਼ਰੂਰ ਦੇਖ ਲੈਂਦੇ ਆ। ਮੈਂ ਨਾ ਇੱਥੋਂ ਦੇ ਕਈ ਬੰਦਿਆਂ ਨੂੰ ਪੁੱਛਿਆ, ਤਿੰਨਾਂ ਬੰਦਿਆਂ ਨੂੰ ਪੁੱਛਿਆ, ਇੱਕ ਜਗ੍ਹਾ ਚਾਹ ਪੀਤੀ ਆਪਾਂ, ਉਹਨੂੰ ਪੁੱਛਿਆ ਆਹ ਪਿੰਡ ਦਾ ਨਾਂ ਕੀ ਆ, ਤੇ ਉਹਨੂੰ ਪਤਾ ਹੀ ਨਹੀਂ, ਕਹਿੰਦਾ ਇਹ ਪਿੰਡ ਮੈਨੂੰ ਨਹੀਂ ਪਤਾ। ਫਿਰ ਇੱਕ ਅੰਕਲ ਨੂੰ ਪੁੱਛਿਆ, ਉਹ ਕਹਿੰਦਾ ਮੈਨੂੰ ਵੀ ਨਹੀਂ ਪਤਾ। ਮੈਪ ਤੇ ਬਸ ਲੋਕੇਸ਼ਨ ਲਾਈ ਆ। ਇਹ ਪਿੰਡ ਤੁਹਾਨੂੰ ਦੱਸਦਾ ਮੈਂ, ਮਹਾਰ ਜਮਸ਼ੇਰ। ਜਦੋਂ ਆਪਾਂ ਗੂਗਲ ਸਰਚ ਕਰਿਓ, ਦੇਖਿਓ ਇਹਦੇ ਕਿੰਨੀ ਸਾਈਡ ਤੇ border ਆ ਤੇ ਰਸਤੇ ਕਿਹੋ ਜਿਹੇ ਆ। ਆਪਾਂ ਤੁਹਾਨੂੰ ਸਾਰਾ ਹੀ, ਮੇਰੇ ਨਾਲ ਆਇਓ, ਹੌਲੀ ਹੌਲੀ ਨਾਲ ਤੁਰੇ ਆਓ, ਤੇ ਤੁਹਾਨੂੰ ਸਾਰਾ ਕੁਝ ਆਪਾਂ ਦਿਖਾਈ ਜਾਂਦੇ ਆ। ਇਹੋ ਜਿਹੇ ਰਸਤੇ ਆ। ਆ ਰਾਈਟ ਸਾਈਡ ਤੇ ਪਿੱਛੇ ਰਹਿ ਗਿਆ ਆਪਣਾ ਫਾਜ਼ਿਲਕਾ ਸ਼ਹਿਰ, ਤੇ ਅੱਗੇ ਜਿਹੜੇ ਜਿਹੜੇ ਪਿੰਡ ਆਉਣਗੇ ਆਪਾਂ ਸਾਰੇ ਹੀ ਦੇਖਾਂਗੇ, ਠੀਕ ਆ। ਉਹਨੂੰ ਪੁੱਛਦਾ, ਬਾਈ ਨੂੰ ਪੁੱਛਦਾ, ਇਹ ਪਿੰਡ ਜਿਹੜਾ ਆਪਾਂ ਲੰਘ ਰਹੇ ਆ। ਹੂੰ ਗਗਨ ਕੇ ਤਾਂ ਠੀਕ ਆ, ਤੇਰੀ ਗੱਲ ਮੰਨ ਗਿਆ, ਪਰ ਉਧਾਰ ਤਾਂ ਬਣਦਾ, ਹੁਣ ਉਧਾਰ ਕਰਨਾ ਹੀ ਨਹੀਂ ਆਪਾਂ ਨੇ। ਨਵਾਂ ਸਲੀਮ ਸ਼ਾਹ ਹਨਾ, ਤੇ ਮਗਰ ਜਿਹੜਾ ਪਿੰਡ ਰਹਿ ਗਿਆ ਉਹ ਕਿਹੜਾ ਸੀਗਾ? ਨਹੀਂ, ਆਹ ਜਿਹੜਾ ਮਗਰ ਸੁਲੇ ਸੁਲੇਮਾਨ, ਨਵਾਂ ਸਲੀਮ ਸ਼ਾਹ, ਠੀਕ ਹੈ।
ਨਵਾਂ ਸਲੇਮ, ਨਵਾਂ।
ਤੇ ਤੁਹਾਡੀ ਆ ਦੁਕਾਨ ਆ ਬਈ?
ਹਾਂਜੀ।
ਆਹ ਸਾਹਮਣੇ ਬਾਈ ਦੀ ਦੁਕਾਨ ਆ। ਇਹ ਦੋ ਦੁਕਾਨਾਂ। ਤੁਹਾਡੇ ਪਿੰਡ 'ਚ ਕਿੰਨੀਆਂ ਕੁ ਦੁਕਾਨਾਂ?
ਦੁਕਾਨਾਂ ਇੱਥੇ ਦੋ, ਨੌ, ਦਸ ਦੁਕਾਨਾਂ ਹੈਗੀਆਂ।
ਦਸ ਦੁਕਾਨਾਂ, ਠੀਕ ਆ।
ਹਾਂਜੀ।
ਮਿਹਨਤ ਮਜ਼ਦੂਰੀ ਕਰਦੇ ਹਨਾ ਸਾਰਾ ਪਿੰਡ।
ਮਿਹਨਤ ਸਾਰਾ ਮਿਹਨਤੀ ਆ, ਰੇਤੇ ਵਾਲੇ ਇਹ ਰੇਤਾ ਜਿਹਾ ਜਾਂਦੇ ਰੇੜੇ ਰੂੜੇ, ਸਾਰਾ ਮਿਹਨਤੀ ਹੈ।
ਹੂੰ ਇਹ ਵੀ ਰ- ਰਾਹ ਸਿੱਖਾਂ ਦੇ ਪਿੰਡ ਆ ਤੁਹਾਡੇ?
ਸਾਰੇ ਰਾਹ ਹੀ ਨੇ, ਇੱਕ ਦੋ ਘਰ ਜੱਟਾਂ ਦੇ ਨੇ।
ਅੱਛਾ, ਠੀਕ ਆ। ਹਾਂ, ਕੀ ਮਹਾ ਜਮਸ਼ੇਰ ਹਨਾ, ਇਹੋ ਜਿਹਾ ਰਸਤਾ ਅੱਗੇ ਪੁਲ ਬਣਦੇ ਆ। ਠੀਕ ਹੈ, ਠੀਕ ਹੈ। ਬਾਈ ਕਹਿੰਦਾ ਆਉਣ ਦੋ, ਕੋਈ ਚੱਕਰ ਨਹੀਂ। ਮੈਂ ਕਿਵੇਂ ਜਾਊਗਾ, ਕੁਛ ਨਹੀਂ ਹੁੰਦਾ ਬੈਗ। ਹੋਰ ਕੀ ਹਾਲ ਆ ਜੀ?
ਵਧੀਆ ਜੀ।
ਵਧੀਆ ਚਾਹੀਦਾ ਹੈਂ ਬਾਈ, ਸਾਡਾ ਰਾਹ ਰੋਕ ਕੇ ਤੇ ਬਾਈ ਕਹਿੰਦਾ ਵਧੀਆ ਚਾਹੀਦੀ। ਚਲੋ ਅਗਲੇ ਪਿੰਡ ਪਹੁੰਚਦੇ ਆ। ਤਾਂ ਭਾਈ ਜੇ ਮੰਨ ਲਾ ਸਾਨਾਂ ਦੇ ਭੇੜ ਨਾਲ ਮੱਥਾ ਲਾਇਆ ਹਨਾ, ਸੱਟਾਂ ਤਾਂ ਵੱਜਣੀ ਆ ਫਿਰ।
ਇਹ ਨਹਿਰ ਦੇ ਉੱਤੇ ਪੁਲ ਬਣਿਆ ਨਾ, ਕਿੰਨੀ ਵੱਡੀ ਆ, ਨਾਲਾ ਹੀ ਆ, ਨਹਿਰ ਕੀ ਆ, ਪੁਰਾਣੀ ਨਹਿਰ ਹੋਊਗੀ, ਹੁਣ ਤਾਂ ਨਾਲਾ ਬਣ ਗਿਆ। ਇਹਦੇ ਨਾਲ ਨਾਲ ਚੱਲਦੇ ਆਪਾਂ। ਪਹਿਲਾਂ ਮਹਾਰ ਖੀਵਾ ਦੇਖਦੇ ਆ, ਮਹਾਰ ਖੀਵਾ ਕਿੱਥੇ ਕੁ ਆਉਂਦਾ। ਇੱਥੋਂ ਤਾਂ ਮੈਪ ਤੇ ਘੱਟ ਹੀ ਦਿਖਾ ਰਿਹਾ ਇਹ। ਰੋਡ ਬਹੁਤ ਵਧੀਆ, ਮੈਂ ਕਹਿੰਦਾ ਇਹ ਰੋਡ ਨੇ ਇੱਕ ਘੰਟਾ ਖਰਾਬ ਕਰਿਆ ਆਪਣਾ। ਪਹਿਲਾਂ ਕੱਚੇ ਕੁੱਚੇ ਰਸਤੇ ਸੀਗੇ, ਲੱਭ ਨਹੀਂ ਰਿਹਾ, ਹੁਣ ਲੱਭਿਆ ਤਾਂ ਵਧੀਆ ਹੀ ਲੱਭ ਗਿਆ। ਮੌਜਮ ਤੋਂ ਮੁੜਿਆ ਇਹ, ਮੌਜਮ ਤੋਂ ਆਪਾਂ ਅੱਗੇ ਆਏ ਆ। ਵਧੀਆ ਯਾਰ, ਦਰਖਤ ਲਾਉਣੇ ਚਾਹੀਦੇ ਆਪਾਂ ਨੂੰ, ਦਰਖਤ ਵਧੀਆ ਲੱਗਿਆ ਬੰਨ ਦੇ ਨਾਲ ਨਾਲ। ਇੱਧਰ ਨਾ ਸਤਲੁਜ ਦਰਿਆ ਹੈਗਾ, ਉਹਦਾ ਬੰਨ ਆ। ਬਾਕੀ border ਏਰੀਆ ਕਰਕੇ ਬਹੁਤ ਸਾਰੇ ਬੰਨ, ਤਿੰਨ ਚਾਰ ਬੰਨ ਆਪਾਂ ਨੂੰ ਮਿਲ ਜਾਂਦੇ ਆ। ਕੋਈ ਜਿਹੜੀਆਂ ਡਰੇਨਾਂ ਨਾਲੇ ਆ, ਉਹਨਾਂ ਦੇ ਕੰਢੇ ਤੇ ਵੀ ਬੰਨ ਬੁੰਨ ਜੇ ਆ, ਬਾਕੀ ਆ ਦਰਿਆ ਕਰਕੇ ਵੀ ਆ। ਹੌਲੀ ਹੌਲੀ ਖੀਵੇ ਨੂੰ ਜਾਂਦੇ ਆ ਨਾ, ਆ ਦੇਖੋ ਨਾਲ ਨਾਲ ਦੋ ਤਿੰਨ ਕਿਲੋਮੀਟਰ ਹੋ ਗਈ ਆ ਮੈਨੂੰ ਆਉਂਦਿਆਂ ਨੂੰ, ਔਰ ਰਸਤੇ ਨਾਲ ਨਾਲ ਤਾਰ ਆਪਣੇ border ਲਾਈਨ ਆਪਣੇ ਨਾਲ ਨਾਲ ਆਈ ਜਾਂਦੀ। ਉਹ ਅੱਗੇ ਪਾਕਿਸਤਾਨ ਆ। ਇਹ ਸਾਰੀ ਹਾਂ ਹੁਣ ਅੱਗੇ ਹੋਈ ਜਾਂਦੀ ਆ ਨਾ, ਇੱਥੋਂ ਕ੍ਰੋਸਿੰਗ ਮਗਰੋਂ ਨਾਲ ਨਾਲ ਆਈ ਆਪਣੇ। ਉਹ ਸਾਹਮਣੇ ਪਿੰਡ ਵੀ ਆਪਾਂ ਪਹੁੰਚ ਜਾਣਾ ਥੋੜੇ ਟਾਈਮ ਤੱਕ। ਤੇ ਇੱਥੋਂ ਪਿੰਡ ਸ਼ੁਰੂ ਹੋ ਜਾਂਦਾ। ਹਾਂ, ਪਿੰਡ ਜ਼ੀਰੋ ਲਾਈਨ ਹੋ ਗਈ ਇੱਥੇ, ਮਤਲਬ ਮੈਪ ਕਹਿੰਦਾ ਆ ਗਏ ਤੁਸੀਂ। ਇੱਥੋਂ ਆਪਾਂ ਪਹੁੰਚ ਗਏ ਮੁਹਾਰ ਖੀਵਾ, ਸੋਹਣਾ ਪਿੰਡ ਆ border ਦਾ, border ਏਰੀਏ ਦਾ, ਫਾਜ਼ਿਲਕਾ ਜ਼ਿਲ੍ਹੇ ਦਾ ਪਿੰਡ ਆ। ਇੱਥੋਂ ਆਪਾਂ ਸਾਰਿਆਂ ਨਾਲ ਪੁੱਛਦੇ ਹਾਂ ਪਿੰਡ ਵਾਲਿਆਂ ਨੂੰ, ਇੱਥੋਂ border ਕਿੰਨੀ ਦੂਰ ਆ ਤੇ ਇੱਥੋਂ ਦੂਸਰਾ ਮਤਲਬ ਦਰਿਆ ਕਿੰਨੀ ਦੂਰ ਆ। ਇੱਕ ਦੇਖ ਲਾ ਕਿੰਨੇ ਘਰ ਇਸ ਪਿੰਡ 'ਚ ਹੋਣਗੇ, ਮੰਨ ਸਕਦੀ ਹੋ। ਆਹ ਹੈਗੇ ਆ ਕੁਛ ਘਰ, ਆਹ ਅੱਗੇ ਵੀ ਆ।
ਆ ਪਿੱਛੇ ਪਿੱਛੇ ਸਾਰੇ ਇਹ ਪਿੰਡ ਆ। ਇਹ ਸਾਰੇ ਪਿੰਡ ਜਿਹੜੇ ਆ, ਇਹ ਰਾਜ ਸਿੱਖਾਂ ਦੇ ਪਿੰਡ ਹੈਗੇ ਆ। ਅੱਛਾ, ਕਿ ਅਗਲੇ ਘਰ ਵੀ ਕਿ ਨਹੀਂ?
ਅਗਾਂਹ ਵੀ ਹੈਗੇ, ਉਹ ਉਹ ਮੁਹਾਰ ਖੀਵਾ ਮਨਸਾ, ਇਹ ਮੁਹਾਰ ਖੀਵਾ ਭਵਾਨੀ ਹੈ।
ਇਹ ਭਵਾਨੀ ਦੋ ਆ ਖੀਵਾ।
ਹਾਂ।
ਤੇ ਜਮਸ਼ੇਰ ਕਿੰਨੀ ਦੂਰ ਆ?
ਮੁਹਾਰ ਜਮਸ਼ੇਰ ਇੱਥੋਂ ਤੇ ਆਹ ਕਿਲੋਮੀਟਰ ਇਹ ਹੋਇਆ।
ਹਾਂ।
ਤੇ ਦੋ ਕਿਲੋਮੀਟਰ ਅੱਗੇ ਜਮਸ਼ੇਰ ਹੈਗਾ, ਦੋ ਹੋ ਜਾਵੇ, ਢਾਈ ਹੋ ਜਾਵੇ।
ਜਮਸ਼ੇਰ ਆ। ਠੀਕ ਆ। ਕਿੰਨੇ ਕੁ ਘਰ ਆ ਤੁਹਾਡੇ ਪਿੰਡ?
ਇੱਥੇ ਇਹ ਤੇ ਘਰ ਹੈਗੇ ਆ ਆਪਣੇ ਡੇਢ ਸੌ ਘਰ ਹੋਏਗਾ, ਯਾਨੀ ਕਿ ਵੱਡੇ ਤੇ ਕੋਈ ਵਿਆਹ ਉਹ ਹੈਗੇ ਆ ਹੈ ਦੋ ਸੌ ਤਿੰਨ ਸੌ ਹੋ ਸਕਦਾ ਹੈ।
ਹੂੰ। ਛੋ- ਹੂੰ, ਛੋਟਾ ਪਿੰਡ ਹੀ ਆ।
ਹਾਂ ਹਾਂ।
ਠੀਕ ਹੈ, ਠੀਕ ਹੈ। ਘਰ ਸਾਰੇ ਪੱਕੇ ਆ ਕਿ ਕੱਚੇ ਵੀ ਆ?
ਘਰ ਤਾਂ ਤਕਰੀਬਨ ਸਾਰੇ ਇੱਥੇ ਪੱਕੇ ਹੀ ਹੈਗੇ ਆ, ਤੇ ਆਹ ਨਵੇਂ ਫਰੀਕੇ ਸੀ ਫਾਰਮ ਦੇ ਤੇ ਉਹਦੇ ਲੈ ਕੇ ਉਹ ਸਭ ਕੀਤੀ ਫਿਰ ਸਰਪੰਚ ਨਾਲ ਰਲ ਕੇ, ਠੀਕ ਹੈ ਨਾ।
ਹੂੰ, ਠੀਕ ਹੈ, ਠੀਕ ਹੈ।
ਹਾਂ। ਜੋ ਬੰਨ ਹੈ ਨਾ, ਇਹ ਪਾਕਿਸਤਾਨ ਆ ਗਿਆ ਪਰੇ।
ਹਾਂ,
ਉਹ ਨਹੀਂ, ਬੰਨ ਇਹ ਪਾਕਿਸਤਾਨ ਦਾ ਹੈ।
ਬੰਨ ਆਪਣੇ ਚ ਆ? ਆਹ ਵਾਲਾ?
ਆਹ ਪਾਕਿਸਤਾਨ ਦਾ ਹੈ, ਜੋ ਤਾਰ ਲੱਗੀ ਹੋਈ ਹੈ ਜਿਹੜੀ, ਉਹ ਆਪਣੀ ਹੈ ਤਾਰ।
ਅੱਛਾ
ਇੱਥੋਂ ਅਗਰ ਦੋ ਕਿੱਲੇ ਦੀ ਏਰੀਆ ਹੈਗਾ ਜਿਹੜਾ ਨਾਲ ਪਾਕਿਸਤਾਨ ਨਾਲ ਆ ਗਿਆ।
ਅੱਛਾ, ਉਹ ਪਾਕਿਸਤਾਨ ਆ।
ਹਾਂ,
ਠੀਕ ਹੈ, ਠੀਕ ਹੈ। ਬੰਨ ਉਧਰ ਆ।
ਬੰਨ ਉਧਰ ਹੈ।
ਓਕੇ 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 ਓਕੇ, ਠੀਕ ਹੈ।
ਠੀਕ ਹੈ।
ਬਾਈ ਦੱਸ ਰਹੇ ਬਾਈ ਇੱਧਰ ਵੀ ਪਾਕਿਸਤਾਨ ਆ, ਔਰ ਸੱਜੇ ਵੀ, ਇੱਧਰ ਵੀ,
ਹਾਂ ਹਾਂ, ਇ- ਇੱਧਰ ਹੀ ਪਾਕਿਸਤਾਨ ਹੋ ਗਿਆ, ਇੱਧਰ ਹੀ ਪਾਕਿਸਤਾਨ ਆ ਹੋ ਗਿਆ ਤਾਰ ਤੇ ਇਹ ਗਾਇਬ ਹੋਇਆ।
ਤੇ ਆ ਗੈਪ ਜਿਹਾ। ਹਾਂ,
ਅੱਗੇ ਪੰਦਰਾਂ ਸੌ ਕਿੱਲਾ ਹੈਗੀ, ਯਾਨੀ ਕਿ ਉੱਥੇ ਦਰਿਆ ਹੈਗਾ, ਉੱਥੋਂ ਪੁਲ ਹੈਗੀ, ਉੱਥੋਂ ਅੱਗੇ ਤੇਰਾਂ ਚੌਦਾਂ ਸੌ ਪੰਦਰਾਂ ਸੌ ਕਿੱਲਾ ਉੱਥੇ ਪੈਲੀ ਹੈਗੀ ਹੈ ਆਪਣੀ, ਯਾਨੀ ਕਿ ਹਿੰਦੁਸਤਾਨ ਦੀ, ਉਹ ਜ਼ਿਮੀਂਦਾਰ ਜੋ ਵਾਹੁੰਦੇ ਆ।
ਠੀਕ ਹੈ।
ਤੇ ਅਗਾਂਹ ਫਿਰ ਪਾਕਿਸਤਾਨ ਹੋ ਗਿਆ।
ਤੇ ਤੁਹਾਡਾ ਇਹ ਆ ਮਤਲਬ ਕਿੰਨੇ ਦੋ ਪਿੰਡ ਹੀ ਆ ਬਸ?
ਸਾਡੇ ਪਿੰਡ ਤਿੰਨ ਪਿੰਡ ਹੈਗੇ ਆ। ਇੱਕ ਇੱਥੇ ਆ ਜਾ ਕੇ ਸੜਕ ਇੱਧਰ ਕੇ ਮੁਆਰ ਸੋਨਾ।
ਹਾਂ, ਮਾਰ ਸੋਨਾ ਵੀ ਆ। ਕਿੱਥੇ ਕਾ
ਹਾਂ, ਮੁਆਰ ਸੋਨਾ ਵੀ ਹੈ। ਇਹ ਆ ਇੱਥੋਂ ਜਾ ਕੇ ਇੱਥੇ ਬਸ ਥੋੜੇ ਹੀ ਦੇ ਨ- ਨਜ਼ਦੀਕ ਹੀ ਆ। ਹੋਰ ਉਹ, ਯਾਨੀ ਕਿ
ਨਜ਼ਦੀਕ ਹੀ ਆ। ਤੇ ਇਹ ਬਈ ਪਾਕਿਸਤਾਨ ਦੇ ਅੱਗੇ ਕਿਹੜੇ ਕਿਹੜੇ ਪਿੰਡ ਆ, ਤੁਹਾਨੂੰ ਯਾਦ ਆ ਕੁਛ?
ਨਹੀਂ ਨਹੀਂ, ਉਹ ਪਾਕਿਸਤਾਨ ਦੇ ਸ- ਵੱਡਿਆਂ ਨੂੰ ਪਤਾ ਹੈਗਾ ਸੀ, ਸਾਨੂੰ ਨਹੀਂ ਪਤਾ।
ਤੁਹਾਨੂੰ ਨਹੀਂ ਪਤਾ। ਹਾਂ, ਸਹੀ ਹੈ। ਤੁਹਾਡੀ ਵੀ ਆ ਉਹਨਾਂ ਨੇ ਲੀਰ ਜੀ ਦੇਤੀ ਤੁਹਾਨੂੰ, ਕਟਿੰਗ ਜੀ, ਵੀ ਆ ਤਿੰਨ ਪਿੰਡ ਜਿਹੜੇ ਹਿੰਦੁਸਤਾਨ ਨੂੰ ਦੇ।
ਇਹ ਇਹ ਪਹਿਲਾਂ ਸੁਣਨੇ ਚ ਆਉਂਦੇ, ਸਾਡੇ ਵਡੇਰੇ ਕਹਿੰਦੇ ਸੀ ਜੋ ਇੱਧਰ ਪਾਕਿਸਤਾਨ ਹੈਡ ਹੈਗਾ ਬਣਿਆ ਪਾਕਿਸਤਾਨ ਦਾ, ਤੇ ਜਿਹੜੇ ਆਪਣੇ ਸ਼ਹੀਦ ਭਗਤ ਸਿੰਘ ਉਧਰ ਫਿਰੋਜ਼ਪੁਰ ਦੇ ਏਰੀਏ ਵਿੱਚ ਉੱਥੇ ਉਹਦੀ ਲਾਸ਼ ਜਦੋਂ ਉੱਥੇ ਸੱਟੀ ਆਨੇ, ਜਦੋਂ ਉੱਥੇ ਉਹਨੂੰ ਸੰਸਕਾਰ ਕੀਤਾ ਸੀ, ਉਹ ਪਾਕਿਸਤਾਨ ਦੇ ਏਰੀਏ ਵਿੱਚ ਸੀਗੀ।
ਹਾਂ,
ਉਹ ਫਿਰ ਉਹਨਾਂ ਨੇ ਕਹਿੰਦੇ ਨੇ ਵ- ਇਹ ਵੱਟੇ ਦੇ ਇੱਥੋਂ ਪੈਲੀ ਆਪਾਂ ਨੂੰ ਲਈ ਦਿੱਤੀ ਹੈ, ਉਦੋਂ ਫਿਰ ਲੈ ਲਈ ਉਹ ਆਪਣੇ ਮਨੇ ਉਹ ਜੋ ਹਾਂ ਹਾਂ, ਇਹ ਉਦੋਂ ਵਡੇਰੇ ਕਹਿੰਦੇ।
ਆਪਾਂ ਅਪ- ਹੂੰ, ਉਹਨਾਂ ਨੇ ਬਾਰਾਂ ਪਿੰਡ ਲਏ ਨਾ ਆਪਣੇ। ਠੀਕ ਆ।
ਜਿਹੜੇ ਬਾਈ ਨਾਲ ਆਪਾਂ ਗੱਲਾਂ ਕਰੀਆਂ ਨਾ, ਉਸ ਬਾਈ ਦੇ ਘਰੇ ਆ ਗਏ ਆਪਾਂ, ਚਾਹ ਚੂ ਪੀਂਦੇ ਆ। ਇਹਨਾਂ ਦੇ ਕੀ ਨਾਮ ਕੀ ਹੈ ਬਾਈ ਤੁਹਾਡਾ?
ਆਪਣਾ ਨਾਮ ਮੰਗਲ ਸਿੰਘ, ਸਰਦਾਰ ਮੰਗਲ ਸਿੰਘ।
ਸਰਦਾਰ ਮੰਗਲ ਸਿੰਘ। ਪਿੰਡ ਬਹੁਤ ਵਧੀਆ ਯਾਰ ਤੁਹਾਡਾ। ਅੱਛਾ ਬਾਈ, ਤੇ ਇਹ ਮਤਲਬ ਇੱਕ ਨੂੰ ਥੋੜਾ ਜਿਹਾ ਇਹ ਸਹਿਮਦਾ ਨਹੀਂ ਹੈਗਾ, ਡਰਦਾ ਨਹੀਂ ਯਾਰ, ਦੋ ਰੱਖ ਲਓ।
ਸੇਮ। ਨਹੀਂ ਨਹੀਂ, ਉਹ ਇੱਕ ਹੋਰ ਲਿਆ- ਲਿਆਵਾਂਗੇ। ਇਹ ਨਾ ਇੱਥੇ ਆਰਮੀ ਵਾਲੇ ਆਏ ਸੀਗੇ, ਉਹ ਰਾਤ ਨੂੰ ਉਹਨਾਂ ਦੀ ਡਿਊਟੀ ਬਦਲ ਕੇ ਤੋਂ ਕਿਧਰੇ ਛੁੱਟ ਗਿਆ ਨੰਦ ਕੋਲੋਂ, ਕਿਉਂਕਿ ਉਹ ਰੱਖਦੇ ਨੇ ਸ਼ੌਕ ਤੌਰੀਏ।
ਹੂੰ ਹੂੰ ਹੂੰ
ਅਸੀਂ ਫਿਰ ਖੇਤ ਗਏ ਤੇ ਉੱਥੇ ਫਿਰਦਾ ਸੀ ਤੇ ਚੁੱਕ ਕੇ ਲਿਆਂਦਾ ਤੇ ਇਹ ਸਾਡੇ ਕੋਲ ਹੈਗਾ ਹੁਣ।
ਅੱਛਾ, ਕਿੰਨਾ ਟਾਈਮ ਹੋ ਗਿਆ?
ਇਹਨੂੰ ਤਿੰਨ ਕੁ ਮਹੀਨੇ ਹੋ ਗਏ।
ਬਾਹਰ ਤਾਂ ਨਹੀਂ ਜਾਣ ਦਿੰਦੇ ਕਿ ਜਾਂਦਾ ਹੀ ਨਹੀਂ ਬਾਹਰ?
ਇਹ ਬਾਹਰ ਨਹੀਂ ਜਾਂਦਾ, ਇੱਥੇ ਰਹੇਗਾ, ਅੰਦਰ ਰਹੇਗਾ।
ਅੱਛਾ, ਠੀਕ ਹੈ, ਠੀਕ ਠੀਕ ਹੈ। ਪਿੰਡ ਜਿਹੜਾ ਹੈਗਾ ਇਹ ਖੀਵਾ, ਮੁਹਾਰ ਖੀਵਾ, ਇਹਦੇ ਬਾਈ ਨੇ ਆਪਾਂ ਨੂੰ ਸਾਰਾ ਕੁਝ ਦੱਸਤਾ। ਮਤਲਬ ਉਹਨਾਂ ਨੇ ਵੀ ਦੱਸਿਆ ਕਿ ਜਦੋਂ ਪਾਣੀ ਆਉਂਦਾ ਨਾ ਸਤਲੁਜ 'ਚ, ਜਿਵੇਂ ਪਿਛਲੇ ਸਾਲ ਆਇਆ ਯਾਰ, ਬੜਾ ਔਖਾ ਸੀ। ਇੱਥੋਂ ਤੱਕ ਮਤਲਬ ਘਰਾਂ ਦੀਆਂ ਛੱਤਾਂ ਤੇ ਚੜ੍ਹ ਗਏ ਜਾਂ ਪਿੱਛੇ ਨੂੰ ਫਾਜ਼ਿਲਕਾ ਵੱਲ ਨੂੰ ਘਰ ਛੱਡ ਕੇ ਜਾਣਾ ਪਿਆ ਆਪਾਂ ਨੂੰ, ਤੇ ਔਖਾ ਹੀ ਆ, ਕਿਉਂਕਿ ਜੇ border ਏਰੀਆ ਦਾ ਕੋਈ ਦਿੱਕਤ ਨਹੀਂ ਹੈਗੀ, ਪਰ ਜਦੋਂ ਮੰਨ ਲਓ ਦਰਿਆ ਆ ਨਾ ਨੇੜੇ, ਉਹਦਾ ਕਰਕੇ ਜ਼ਿਆਦਾ ਦਿੱਕਤ ਆਉਂਦੀ ਆ। ਆਪਾਂ ਫਿਰ ਵੀ ਪਿੰਡ ਦਾ ਚੱਕਰ ਵੀ ਲਾਉਣੇ, ਆਪਾਂ ਤੁਹਾਨੂੰ ਦਿਖਾਉਣੇ ਆ। ਘਰ ਵੀ ਬਾਹਰੀ ਜਗ੍ਹਾ, ਆਪਾਂ ਰੁਕਣਾ ਨਹੀਂ ਹੈਗਾ, ਕਿਉਂਕਿ ਫਿਰ ਆਪਾਂ ਜਿੱਥੇ ਪਹੁੰਚਣਾ ਨਾ ਉੱਥੇ ਆਪਾਂ ਪਹੁੰਚਾਂਗੇ ਨਹੀਂ, ਆਪਾਂ ਲੇਟ ਹੋ ਜਾਂਗੇ। ਇਹ ਥਾਲੀਆਂ ਖੜਕਾਈ ਜਾਂਦਾ ਕਿਉਂ? ਰੋਟੀ ਦਾ ਟਾਈਮ ਹੋ ਗਿਆ ਹੈ। ਆ ਦੇਖੋ, ਬਾਈ ਨੇ ਨਾ ਇੱਕ ਖਰਗੋਸ਼ ਰੱਖਿਆ ਕਿ ਉਹ ਦੇ ਕੇ ਗਏ ਸੀ, ਆਰਮੀ ਵਾਲੇ ਦੇ ਗਏ ਸੀ ਨਾ। ਮੈਂ ਉਹਨੂੰ ਕਿਹਾ ਜੋੜਾ ਰੱਖ ਲਓ ਇੱਕ, ਵਿਚਾਰਾ ਨੂੰ ਜੀ ਨਹੀਂ ਲੱਗਦਾ। ਆ ਲੈ ਇਹੋ ਜਿਹੇ ਘਰ ਆ ਸਾਰੇ ਪਿੰਡਾਂ 'ਚ। ਵਧੀਆ ਲੋਕ ਮਿਹਨਤ ਮਜ਼ਦੂਰੀ ਕਰਦੇ ਆ। ਤੇ ਦੂਸਰੀ ਗੱਲ ਇਹ ਕਿ ਇਹ ਸਾਰੇ ਲੋਕ ਜਿਹੜੇ ਆ, ਇਹ ਪਾਕਿਸਤਾਨੋਂ ਹੀ ਆਏ ਸੀਗੇ ਜਦੋਂ ਸੰਤਾਲੀ ਤੋਂ ਪਹਿਲਾਂ। ਇਹਨਾਂ ਦੇ ਵੱਡੇ ਵਡੇਰੇ ਉੱਥੋਂ ਆਏ, ਫਿਰ ਉੱਥੋਂ ਆ ਕੇ ਇਹਨਾਂ ਨੂੰ ਅਲਾਟਮੈਂਟ ਹੋਈਆਂ ਆ ਜ਼ਮੀਨਾਂ। ਤੇ ਦੂਸਰੀ ਗੱਲ ਆ ਛੋਟਾ ਗੁਰਦੁਆਰਾ ਸਾਹਿਬ। ਦੂਸਰੀ ਗੱਲ, ਇਹ ਪਿੰਡ ਜਿਹੜੇ ਆ ਨਾ, ਇਹ ਦੋਨੇ ਸਾਈਡ ਤੇ ਵੀ border ਤੋਂ ਘਿਰੇ ਹੋਏ ਆ, ਸਾਰੀ ਸਾਈਡ ਤੋਂ। ਇੱਕ ਸਾਈਡ ਤੇ ਉਹ ਹੈਗਾ, ਕੀ ਉਹਨੂੰ ਕਹਿ ਸਕਦੇ ਆ, ਇੱਕ ਸਾਈਡ ਤੇ ਦਰਿਆ, ਦੋ ਸਾਈਡ ਤੇ border.
ਆ ਅੱਗੇ ਵੀ ਘਰ ਆ, ਪਰ ਆਪਾਂ ਅੱਗੇ ਨਹੀਂ ਜਾਣਾ। ਕੁਛ ਆਹੀ ਘਰ ਆ ਸਾਰੇ ਇੱਥੇ।
ਬਸ ਇਹੀ ਹੈ, ਛੋਟਾ ਜਿਹਾ ਪਿੰਡ।
ਹਾਂ, ਚਲ ਵਧੀਆ ਯਾਰ। ਤੇ ਅੱਗੇ ਸੋਨਾ ਦੇਖਾਂਗੇ ਤੇ ਫਿਰ ਜਮਸ਼ੀਰ।
ਹਾਂ, ਮਾਰਜਨ ਛੇ ਤੁਹਾਨੂੰ ਐਂਟਰੀ ਕਰਾਣੀ ਚਾਹੀਦੀ ਛੋਟੇ ਜਿਹੇ।
ਕਾਰਡ ਹੈਗਾ।
ਬਸ ਅੱਗੇ ਟਾਹਣੀਆਂ ਹੈਗੀਆਂ, ਇਹ ਗੁਰੂ ਘਰ ਹੈ ਜੀ।
ਠੀਕ ਹੈ ਵੀਰੇ। ਅੱਛਾ, ਹਾਂ, ਇਹ ਗੁਰੂ ਘਰ ਆ।
ਬਾਕੀ ਇਹ ਹੀ ਆ ਪਿੰਡ ਇਹ।
ਠੀਕ ਹੈ।
ਮੇਰਾ ਮੈਂ ਪੰਚ ਹੈ ਜੀ।
ਅੱਛਾ, ਤੁਸੀਂ ਪੰਚ ਹੋ। ਚਲੋ, ਚਾਚੇ ਤੁਹਾਡੇ ਸਰਪੰਚ ਹੈ।
ਹਾਂ, ਚਾਚਾ ਮੇਰਾ ਸਰਪੰਚ ਹੈ ਜੀ।
ਚਲੋ ਵਧੀਆ ਵਧੀਆ।
ਹਾਂ, ਹੁਣ ਨਵੀਂ ਸਰਕਾਰ ਬਣੀ ਹੈ ਸਾਡੀ,
ਹਾਂ, ਵਧੀਆ ਵਧੀਆ। ਹਾਂ, ਠੀਕ ਹੈ, ਠੀਕ ਹੈ ਵੀਰੇ, ਠੀਕ ਹੈ।
ਕਰਾਂਗੇ ਕੋਈ ਵਧੀਆ ਹੱਲ ਮੇਰੇ ਕੰਮ। ਹੋਰ ਚਾਹ ਵੀਰੇ? ਆ ਜਾਓ।
ਨਾ, ਧੰਨਵਾਦ। ਚਾਹ ਉਹ ਤੁਹਾਡੇ ਮਗਰ ਇੱਕ ਘਰ ਸੀਗਾ ਉੱਥੇ, ਹੁਣੇ ਆਏ ਉੱਥੋਂ ਉੱਠ ਕੇ ਆਏ। ਠੀਕ ਹੈ, ਨਹੀਂ ਤਾਂ ਚਾਹ ਪੀ ਲੈਂਦੇ ਆਪਾਂ। ਠੀਕ ਹੈ, ਤੇ ਚਲ ਧੰਨਵਾਦ।
ਰੋਟੀ।
ਵਧੀਆ ਵਧੀਆ, ਧੰਨਵਾਦ ਹੈ ਭਾਈ, ਧੰਨਵਾਦ ਹੈ।
ਠੀਕ ਹੈ ਜੀ, ਠੀਕ ਹੈ।
ਹਾਂ, ਸਾਡਾ ਘਰ ਤਾਂ ਉੱਪਰਲੇ ਪਾਸੇ, ਇਹ ਵੀ ਸਾਡਾ ਹੀ ਹੈ ਘਰ, ਇਹ ਛੋਟੇ ਭਰਾ ਦਾ ਹੈ ਤੇ ਮੇਰਾ ਪਰਲੀ ਸਾਈਡ ਤੇ ਇੱਥੇ ਨੇੜੇ ਹੀ ਹੈ।
ਕਿਹੜਾ ਅੰਕਲ ਤੁਹਾਡਾ ਘਰ ਕਿਹੜਾ? ਅੱਛਾ, ਠੀਕ ਹੈ ਜੀ, ਠੀਕ ਹੈ।
ਹੋਰ ਜ਼ਿਮੀਂਦਾਰਾ ਕਿਸਾਨ ਨੇ ਕਰ ਹੋਰ
ਕੀ ਕੰਮ ਕਾਰ ਕਰਦੇ? ਅੱਛਾ ਜੀ, ਠੀਕ ਹੈ,
ਨੈਟ ਨਹੀਂ ਹੈਗਾ ਇੱਥੇ।
ਜ਼ਿਮੀਂਦਾਰਾ ਕਰੀ ਦੇ ਭਰਾਵਾ, ਖੇਤੀਬਾੜੀ।
ਠੀਕ ਹੈ। ਚਲ ਵਧੀਆ ਲੰਘਦੀ ਜ਼ਿੰਦਗੀ।
ਜ਼ਿੰਦਗੀ ਬਸ ਐਵੇਂ ਹੀ ਹੈ, ਜ਼ਿੰਦਗੀ ਤਾਂ ਵਧੀਆ ਹੈ, ਫਸਲਾਂ ਨਾਲ ਹੀ ਹੈ। ਫਸਲ ਚੰਗੀ ਹੋ ਗਈ ਤੇ ਕਿਸਾਨ ਦੀ ਜ਼ਿੰਦਗੀ ਚੰਗੀ ਹੋ ਗਈ, ਜੇ ਫਸਲ ਮਾੜੀ ਹੋ ਗਈ ਤੇ ਕਿਸਾਨ ਦੇ ਆਟੋਮੈਟਿਕ ਖੂਨ ਖਤਮ ਹੋ ਜਾਂਦਾ ਹੈ।
ਠੀਕ ਹੈ। ਹਾਂ, ਪਰ ਤੁਸੀਂ ਐ ਨਾ ਸਬਜੀ ਸੁਬਜੀ ਨਹੀਂ ਲਾਉਂਦੇ ਯਾਰ।
ਹਮ, ਸਬਜ਼ੀਆਂ ਥੋੜ੍ਹੀਆਂ ਘੱਟ ਹੀ ਲਾ ਗਈ।
ਹਾਂ,
ਜਦੋਂ ਅਸੀਂ ਸਬਜ਼ੀਆਂ ਲਾਵੀ ਤਾਂ ਰੇਟ ਘਟ ਜਾਂਦੇ।
ਚਲੋ ਵਧੀਆ, ਤਾਂ ਤਾਂ ਬੜਾ ਸੋਹਣਾ।
ਅੱਛਾ ਜੀ,
ਹਾਂ, ਅਸੀਂ ਬੜੇ ਖੁਸ਼ ਆਏ, ਕਦੇ
ਕਿਵੇਂ
ਠੀਕ ਠੀਕ ਹੈ ਜੀ, ਧੰਨਵਾਦ ਧੰਨਵਾਦ।
ਮਿਲ ਤੇ ਜਾਵੀਂ ਫਿਰ ਵੀ ਆਵੀਂ ਤਾਂ ਚੰਗਾ। ਹੋਰ
ਹੁਣ ਅਸੀਂ ਬੈਠੇ ਆਏ ਨਾ ਘਰੋਂ ਕਿਸੇ ਦੇ, ਟਾਈਮ ਲੱਗ ਗਿਆ।
ਮੇਰੇ ਇਹ ਇਹ ਮੈਂਬਰ ਹੈ ਮੁੰਡਾ ਮੇਰਾ, ਮੇਰੇ ਨਾਲ ਸੁਰਜੀਤ ਸਿੰਘ ਹੈ।
ਚਾਹ ਬਣਾ ਲੈਂਦੇ ਆ?
ਹਾਂ, ਇਸ ਪਿੰਡ ਸੁਰਜੀਤ ਸਿੰਘ ਜੀ।
ਠੀਕ ਹੈ ਜੀ, ਠੀਕ ਹੈ। ਕੀ ਨਾਮ? ਸੁਰਜੀਤ ਸਿੰਘ। ਠੀਕ ਹੈ।
ਹੋਰ ਆ ਜਾਓ, ਬਣਾ ਲੈਣੇ ਚਾਹ, ਦੋ ਮਿੰਟ ਲਾ ਦੇ।
ਨਾ ਜੀ ਨਾ, ਧੰਨਵਾਦ। ਹਰਗਿੱਲ ਬਲੋ। ਠੀਕ ਹੈ। ਇੱਕ ਜਾਣਾ ਹੁਣ?
ਜੋ ਹੋਏ ਨੇ ਆ ਇੱਥੋਂ ਹੀ ਜਗ੍ਹਾ
ਹਾਂ ਹਾਂ, ਜਾਵਾਂਗੇ ਜਾਵਾਂਗੇ, ਤੁਹਾਡੇ ਪਿੰਡ ਦੇ ਦੋ ਕੁ ਚੱਕਰ ਲਾ ਲਈਏ। ਠੀਕ ਹੈ, ਤੇ
ਚੱਲ ਠੀਕ ਹੈ।
ਆ ਵਿਚਲੀ ਗਲੀ ਹੋ ਜਾ ਇੱਥੋਂ ਇਹਨੂੰ, ਫਿਰ ਅੱਗੇ ਜਾ ਕੇ ਰੋਡ ਚੜੂਗਾ, ਪੂਰੋ
ਠੀਕ ਠੀਕ ਹੈ ਜੀ, ਠੀਕ ਹੈ।
ਤੇ ਨਾਂ ਕੀ ਤੇਰਾ ਬਾਊ?
ਰੋਡ।
ਮੇਰਾ ਨਾਮ ਹਰਵਿੰਦਰ ਸਿੰਘ।
ਹਰਵਿੰਦਰ
ਹਰਵਿੰਦਰ ਸਿੰਘ।
ਹਾਂ, ਠੀਕ ਹੈ,
ਵੇਖ ਠੀਕ।
ਮੈਂ ਆ ਗਿਆ ਤੇ ਆ ਸਾਰਿਆਂ ਨੂੰ।
ਤੇ ਠੀਕ ਹੈ। ਆਹ ਦੇਖ ਬੱਚੇ। ਹੁਣ ਆਪਾਂ ਐ ਕਰੀਏ, ਆਹ ਗਲੀ ਆਪਾਂ ਪੈ ਜਾਂਦੇ ਆ। ਦੇਖੋ ਬਾਈ ਹੁਣੀ ਮਿਲ ਗਏ ਕਿੰਨੇ ਜਾਣੇ ਹਨਾ। ਪਤਾ ਕਿਉਂ? ਕਿਉਂਕਿ ਹੁਣ ਮੌਸਮ ਜਿਹਾ ਠੰਡਾ ਹੋ ਗਿਆ ਨਾ, ਟਾਈਮ ਹੋ ਗਿਆ ਚਾਰ ਦਾ। ਚਾਰ ਵਜੇ ਫਿਰ ਕੰਮਕਾਰ ਵੀ ਕਰਨੇ ਹੁੰਦੇ ਆ, ਇਸ ਕਰਕੇ ਸਾਰੇ ਦੇਖ ਲਓ। ਇੱਕ ਗੱਲ ਹੈਗੀ ਯਾਰ, ਲੋਕ ਬਹੁਤ ਪਿਆਰ ਮੁਹੱਬਤ ਵਾਲੇ ਆ, ਪਰ ਮਤਲਬ ਇੱਕ ਨਾ ਜਿਵੇਂ ਕਹਿ ਸਕਦੇ ਆ ਪਿੰਡਾਂ ਦਾ ਵਿਕਾਸ ਠੀਕ ਠਾਕ ਆ, ਕੋਈ ਜ਼ਿਆਦਾ ਵਧੀਆ ਨਹੀਂ ਆਪਾਂ ਕਹਿ ਸਕਦੇ ਹਨਾ। ਸਰਕਾਰਾਂ ਨੂੰ ਇਹ ਚਾਹੀਦਾ ਹੈਗਾ ਕਿ ਜਿਹੜੇ ਇਹ ਪਿੰਡ ਆ ਇਹਨਾਂ ਨੂੰ ਕੋਈ ਸਹੂਲਤਾਂ ਜ਼ਿਆਦੀਆਂ ਹੋਣੀਆਂ ਚਾਹੀਦੀਆਂ ਆਮ ਪਿੰਡਾਂ ਨਾਲੋਂ। ਹੋਰ ਬਾਈ ਕੀ ਹਾਲ ਆ? ਮਿਸਤਰੀ ਲੱਗੇ ਆ। ਆਹ ਦੇਖੋ ਇੱਧਰ ਆ ਕੱਚੇ ਘਰ ਵੀ ਹੈਗੇ ਆ ਉੱਥੇ, ਉੱਧਰ ਵੀ ਕੱਚਾ ਸੀ, ਇਹ ਵੀ ਕੱਚਾ ਘਰ ਆ, ਇੱਕ ਕਮਰਾ ਕੱਚਾ ਹੈਗਾ। ਸਬਾਤ ਸਬੂਤ ਹੋਊਗੀ, ਜਿਵੇਂ ਮੰਨ ਲਾ ਰਸੋਈ ਕਹਿ ਦਿੰਦੇ ਆਪਾਂ, ਸਬਾਤ ਕਹਿ ਲਈਦਾ।
ਵੇਖੋ, ਆਉਂਦੀ ਆ ਆਪਾਂ ਨੂੰ, ਤੁਹਾਨੂੰ ਵਾਈਬ ਪਤਾ ਕਿਹੜੀ ਆਊਗੀ? ਵਾਈਬ ਆਊਗੀ ਤੁਹਾਨੂੰ ਪਾਕਿਸਤਾਨ ਦੇ ਸੇਮ ਪਿੰਡਾਂ ਦੀ। ਇਹ ਸੀਗਾ ਖੀਵਾ। ਖੀਵੇ ਤੋਂ ਅੱਗੇ ਆਪਣੇ ਦੇਖਦੇ ਆ ਕਿਹੜੇ ਪਿੰਡ ਆਊਗੇ, ਨਾਲ ਬਣੇ ਰਹੋ, ਆਪਾਂ ਹੌਲੀ ਹੌਲੀ ਪਹੁੰਚਦੇ ਆ।